ਹਾਂਜੀ, YouTube family ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਸਵੇਰ ਸਵੇਰ ਦਾ ਟਾਈਮ ਆ ਜੀ, ਕੀ ਹਾਲ ਆ ਸਾਰਿਆਂ ਦੇ? ਆਸ ਕਰਦੀ ਹਾਂ ਵਧੀਆ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਬਲੌਗ। ਤੇ ਅੱਜ ਦਾ ਬਲੌਗ ਆ ਜੀ ਖਲਾਰੇ ਦੇ ਨਾਲ। ਅੱਜ ਦਾ ਬਲੌਗ ਹੈ ਖਲਾਰੇ ਦੇ ਨਾਲ। ਇੱਧਰ ਵੇਖੋ, ਖਲਾਰਾ ਪਿਆ ਅੱਜ ਚੱਕਣ ਵਾਲਾ ਸਾਰਾ। ਤੇ ਇੱਧਰ ਦੁੱਧ ਗਰਮ ਕਰਿਆ ਪਿਆ, ਹਜੇ ਚੱਕਣਾ, ਫਰਿੱਜ 'ਚ ਲਾਉਣਾ। ਮੋਟਰਸਾਈਕਲ ਬਾਹਰ ਕੱਢਣ ਵਾਲਾ ਪਿਆ, ਉਹ ਵੀ ਨਹੀਂ ਕੱਢਿਆ। ਤੇ ਬਾਕੀ ਇੱਧਰਲੇ ਅੰਦਰ ਦੇਖ ਲਓ, ਖਲਾਰਾ ਸਾਰਾ ਅੱਜ ਐਂ ਪਿਆ ਵਾ ਹਜੇ ਤਾਂ। ਦੇਖੋ ਇੱਧਰ ਤੇ ਉਧਰੋਂ ਇੱਧਰ ਤੇ ਉਧਰੋਂ ਇੱਧਰ, ਸਾਰਾ ਅੱਜ ਖਲਾਰਾ। ਕੱਲ੍ਹ ਗਈ ਸੀ ਮੈਂ ਕੰਮ ਤੇ ਕਿਸੇ ਦੇ, ਤੇ ਜਾਣਾ ਅੱਜ ਵੀ ਸੀਗਾ, ਤੇ ਅੱਜ ਮੈਂ ਉਹਨਾਂ ਨੂੰ ਕਿਹਾ ਵੀ ਭਾਈ ਮੇਰਾ ਘਰੇ ਖਲਾਰਾ ਬਹੁਤ ਪਿਆ ਚੱਕਣ ਵਾਲਾ, ਤੇ ਹਜੇ ਕੱਪੜੇ ਧੋਣ ਵਾਲੇ ਪਏ, ਤੁਹਾਨੂੰ ਵਿਖਾਉਂਦੀ ਮਸ਼ੀਨ 'ਚ ਖਲਾਰਾ। ਅੱਜ ਸਾਰਾ ਹੀ ਖਲਾਰਾ ਹੀ ਖਲਾਰਾ। ਇੱਧਰ ਦੇਖੋ ਮੰਜੇ ਤੇ ਹਾਲ, ਤੇ ਇੱਧਰ ਦੇਖੋ ਵਾਟਰ ਕੂਲਰ ਅਜੇ ਵਿਹੜੇ 'ਚ ਪਿਆ ਚੱਕਣ ਵਾਲਾ। ਤੇ ਹਜੇ ਤੁਹਾਨੂੰ ਬਾਥਰੂਮ ਲਈ ਵੀ ਦਿਖਾਉਣੀ, ਅੱਜ ਟੁੱਲੂ ਪੰਪ ਵੀ ਨਹੀਂ ਲਾਇਆ ਗਾ, ਤੇ ਸਾਰਾ ਖਲਾਰਾ ਵੈਸੇ ਦਾ ਵੈਸਾ ਜਿਵੇਂ ਪਿਆ। ਇੱਧਰ ਦੇਖੋ ਹਜੇ, ਆਹ ਦੇਖੋ ਇੱਧਰ ਭਾਂਡੇ ਮਾਂਜਣ ਵਾਲੇ ਪਏ ਆ, ਤੇ ਟੱਬ ਉਵੇਂ ਪਾਣੀ ਦਾ ਭਰਿਆ ਪਿਆ, ਲੈਟਰਿੰਗ ਵਾਸ਼ਰੂਮ ਹਜੇ ਸਾਫ਼ ਕਰਨਾ ਹੈ, ਤੇ ਸਾਰਾ ਉਵੇਂ ਦਾ ਉਵੇਂ ਖਲਾਰਾ ਪਿਆ। ਅੱਜ ਕੁਛ ਨਹੀਂ ਚੱਕਿਆ। ਕੱਪੜੇ ਦੇਖੋ ਇੱਧਰ ਕਿੰਨਾ ਗਰਾ ਲੱਗਿਆ ਪਿਆ ਧੋਣ ਵਾਲਿਆਂ ਦਾ। ਤੇ ਬਾਕੀ ਆਵਾਜ਼ ਨਹੀਂ ਪੂਰੀ ਆਉਂਦੀ ਕਿਉਂਕਿ ਗੁਆਂਢੀਆਂ ਦੇ ਕਰਦੇ ਆ ਬੋਰ, ਤੇ ਤਾਂ ਕਰਕੇ ਅੱਜ ਟਾਈ ਭੁੱਲ ਗਿਆ ਲੈ ਜਗਮੀਤ ਅੱਜ, ਭਲਾ ਉਹਨੂੰ ਬੋਲਣ ਮੈਡਮ। ਲੈ ਆ ਟਾਈ ਛੱਡ ਗਿਆ ਘਰੇ ਤੇ ਆਪ ਉੱਠ ਗਿਆ ਸਕੂਲ। ਇੱਥੇ ਰੱਖੀ ਹੋਣੀ ਆ, ਨਹਾਉਣ ਲੱਗੇ ਨੇ ਤੇ ਉਹ ਇੱਥੇ ਹੀ ਪਈ ਰਹਿ ਗਈ। ਤੇ ਹੁਣ ਆਪਾਂ ਚਲਾਉਣ ਲੱਗੇ ਆ ਮਸ਼ੀਨ, ਸਰਫ ਪਾ ਕੇ ਕੱਪੜਿਆਂ 'ਚ ਤੇ ਮਸ਼ੀਨ ਚਲਾ ਦੇਣੀ ਆ। ਤੇ ਹਜੇ ਮੈਂ ਸਬਜ਼ੀ ਬਣਾਉਣੀ ਆ, ਆਲੂ ਲਿਆਂਦੇ ਪਏ ਆ ਤੇ ਸਬਜ਼ੀ ਕੱਟਣੀ ਆ, ਕੱਟ ਕੇ ਤੜਕਾ ਲਾਉਣਾ। 1-1:30 ਵੱਜ ਜਾਣਾ ਮੈਨੂੰ ਕੰਮ ਨਿਬੇੜਦੀ ਨੂੰ। ਉਦੋਂ ਨੂੰ ਆ ਜਾਣਾ ਪ੍ਰਭਜੋਤ ਨੇ, ਉਹ ਆਊਗਾ ਰੋਟੀ ਖਾਣ 1 ਵਜੇ, ਤੇ ਮਸਾਂ ਮੈਂ ਕੰਮ ਨਿਬੇੜੂੰਗੀ ਉਦੋਂ ਨੂੰ। ਇਕੱਲੇ ਬੰਦੇ ਦਾ ਕੋਈ ਹਾਲ ਨਹੀਂ ਹਨਾ, ਬਹੁਤ ਔਖਾ ਹੋ ਜਾਂਦਾ। ਤੇ ਸਾਰੇ ਮੈਨੂੰ ਕਹਿ ਦਿੰਦੇ ਮੁੰਡਾ ਵਿਆਹ ਲਾ, ਮੁੰਡਾ ਵਿਆਹ ਲਾ, ਤੇ ਰਿਸ਼ਤਾ ਕੋਈ ਕਰਾਉਂਦਾ ਨਹੀਂਗਾ। ਨਾ ਕੋਈ ਮੇਰੀ ਭਾਣਜ ਨੂੰ, ਨਾ ਕੋਈ ਭਤੀਜ ਨੂੰ। ਕਹਿ ਦਿੰਦੀਆਂ ਕੋਈ ਨਹੀਂ ਵੇਹਨੇ ਆ, ਕੁੜੀ ਕੋਈ ਹੋਈ ਤਾਂ ਵੇਹਨੇ ਆ, ਐਂ ਕਰ ਛੱਡਦੀਆਂ। ਤੇ ਐਂ ਨਹੀਂ ਵੀ ਕੋਈ ਲੱਭ ਕੇ ਅਸੀਂ ਕੁੜੀ ਕੜੀ ਤੇ ਭਾਈ ਰਿਸ਼ਤਾ ਕਰਾ ਦਈਏ ਮੁੰਡੇ ਨੂੰ, ਹਨਾ। ਨਸ਼ਾ ਨਹੀਂ ਪੱਤਾ ਨਹੀਂ ਖਾਂਦਾ ਜਵਾਕ। ਤੇ ਅੱਜ ਆਪਾਂ ਬਲੌਗ ਪਾਵਾਂਗੇ ਦੁਪਹਿਰ ਤੱਕ ਦਾ, ਜਿੰਨਾ ਵੀ ਬਲੌਗ ਬਣਿਆ ਬਣਾਵਾਂਗੇ। ਤੇ ਬਲੌਗ ਦੇ ਨਾਲ ਬਣੇ ਰਹੋ, ਬਲੌਗ ਨੂੰ ਪੂਰਾ ਦੇਖਿਓ ਤੇ ਸਪੋਰਟ ਜ਼ਰੂਰ ਕਰ ਦਿਆ ਕਰੋ। ਤੇ ਖਲਾਰਾ ਖਲੂਰਾ ਚੱਕ ਲਗੇ ਆਪਾਂ, ਠੀਕ ਆ। ਹਾਂਜੀ, ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਕੀ ਕੀ ਕੰਮ ਨਿਬੇੜੇ ਆ। ਹੁਣ ਆਪਾਂ ਇਧਰੋਂ ਗੈਸ ਵੀ ਸਾਫ਼ ਕਰਤਾ ਸਾਰਾ, ਇਧਰੋਂ ਫਰਿੱਜ ਵੀ ਸਾਫ਼ ਕਰਤੀ ਆ, ਇੱਥੇ ਜਿਹੜਾ ਖਲਾਰਾ ਪਿਆ ਸੀ ਉਹ ਵੀ ਸਾਰਾ ਚੱਕਤਾ, ਬਿਸਤਰੇ ਇੱਧਰ ਕਰਤੇ, ਪੇਟੀ ਦਾ ਸਾਰਾ ਖਲਾਰਾ ਓਕੇ ਕਰਤਾ ਚੱਕ ਕੇ ਵਧੀਆ ਐਨ। ਇਹ ਆਪਾਂ ਕਰਤੀਆਂ ਦੀਵਾਲੀ ਦੀਆਂ ਸਫਾਈਆਂ, ਜਿਹੋ ਜਿਹਾ ਹੈਗਾ ਸਵਾਰ ਲਿਆ। ਬਾਕੀ ਖੁਸ਼ੀ ਇਸ ਗੱਲ ਦੀ ਆ ਕਿ ਘਰ ਆਪਦਾ ਹੈ, ਕਿਸੇ ਦਾ ਬੇਗਾਨਾ ਨਹੀਂ ਹੈਗਾ। ਤੇ ਇਧਰੋਂ ਆਪਾਂ ਬਾਬਿਆਂ ਦੇ ਵੀ ਕੱਲ੍ਹ ਧੂਫ ਬੱਤੀ ਵਾਲਾ ਜਿਹੜਾ ਸੀਗਾ, ਇੱਥੇ ਸੈਲਫ ਬਣੀ, ਇੱਥੇ ਵੀ ਕੱਪੜਾ ਕੁੱਪੜਾ ਮਾਰਤਾ ਸੀ ਹਨਾ ਵਧੀਆ। ਤੇ ਇਧਰੋਂ ਵੀ ਆਪਾਂ ਸਾਰਾ ਖਲਾਰਾ ਚੱਕ ਕੇ ਤੇ ਇਹਦੇ ਤੇ ਵੀ ਮਾਰਤਾ ਸੀ ਕੱਪੜਾ, ਸਾਰਾ ਸਫਾਈ ਕਰਤੀ। ਇਹ ਤੇ ਮੈਨੂੰ ਡਰ ਲੱਗਦਾ, ਮੈਂ ਕਹਿੰਦੀ ਲਾਈਟ ਨਾ ਲੱਗ ਜੇ, ਤੇ ਵੈਸੇ ਮੈਂ ਡਰਦੀ ਡਰਦੀ ਜਿਹੀ ਨੇ ਮਾਰਤਾ ਕੱਪੜਾ ਤੇ ਗੈਸ ਗੂਸ ਕਰਤਾ ਸਾਫ਼। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਇਧਰੋਂ ਸਾਰਾ।
ਬੈੱਡ ਵੀ ਆਪਾਂ ਝਾੜ ਕੇ ਸਵਾਰ ਕੇ ਵਿਛਾਤਾ, ਚਾਦਰ ਚੂਦਰ ਤੇ ਕੱਪੜਾ ਕੁੱਪੜਾ ਮਾਰਤਾ ਢੋਆਂ ਢਾਵਾਂ ਤੇ ਸਾਰੇ, ਤੇ ਇਧਰੋਂ ਬਾਰਾਂ ਤੇ ਵੀ ਆਪਾਂ ਮਾਰਤਾ ਕੱਪੜਾ ਸਾਰੇ। ਇਧਰੋਂ ਸਾਰਾ ਮੰਜਾ ਪੀੜ੍ਹੀ ਚੱਕ ਕੇ, ਸਾਰਾ ਖਲਾਰਾ ਚੱਕ ਕੇ ਸਾਰਾ ਓਕੇ ਕਰਤਾ। ਇੱਧਰ ਪਈ ਆਪਣੀ ਸਬਜ਼ੀ, ਹੁਣ ਰਹਿ ਗਈ ਆਪਣੀ ਸਬਜ਼ੀ ਬਣਾਉਣ ਵਾਲੀ, ਤੇ ਹੁਣ ਆਪਾਂ ਰੋਟੀ ਬਣਾ ਕੇ ਤੁਹਾਨੂੰ ਮਿਲਦੇ ਆਂ। ਤੇ ਇਧਰੋਂ ਸਾਰਾ ਚੱਕਤਾ ਗੈਸ, ਆਹ ਪਿਆ ਸੀ ਜਿਹੜਾ ਆਪਣਾ ਵਾਟਰ ਕੂਲਰ, ਇੱਥੋਂ ਚੱਕ ਕੇ ਸਾਰਾ ਖਲਾਰਾ ਤੇ ਇੱਥੇ ਰੱਖਤਾ ਸਾਰਾ ਸਮਾਨ, ਇੱਧਰ ਟਕਾਤਾ ਕੁਛ ਥੋੜਾ ਘਣਾ ਜਿਹੜਾ ਸੀਗਾ। ਮੋਟਰਸਾਈਕਲ ਆਪਾਂ ਇੱਥੇ ਲਾਤਾ, ਰਾਤ ਨੂੰ ਅੰਦਰ ਕਰ ਲਈਦਾ, ਕਿਉਂਕਿ ਅੱਜ ਕੱਲ੍ਹ ਚੋਰੀਆਂ ਚਪੜਿਆਂ ਦਾ ਤੁਹਾਨੂੰ ਪਤਾ ਹੀ ਆ। ਤੇ ਇੱਧਰ ਆਪਣਾ ਆ ਗਿਆ ਕੂਲਰ, ਕੂਲਰ ਬਾਹਰ ਕੱਢ ਕੇ ਲਾਤਾ। ਬੈਂਚ ਤਾਂ ਆਪਣਾ ਪਹਿਲਾਂ ਦਾ ਪਿਆ ਤੇ ਮੰਜਾ ਇੱਕ ਇੱਥੇ ਲਾਤਾ ਤੇ ਇੱਕ ਅੰਦਰ ਖੜਾ ਆਪਣਾ। ਤੇ ਹੁਣ ਰਹਿ ਗਿਆ ਆਪਣਾ ਕੀ ਕਰਨ ਵਾਲਾ, ਇੱਧਰ ਆਨ ਕਤੂਰ ਜਿਹੜਾ ਲੀੜਾ ਲੱਤਾ ਵਾਧੂ ਘਾਟੂ ਸੀ ਫਾਲਤੂ, ਉਹ ਕਰਤਾ ਵਿਦਿਆ। ਤੇ ਇੱਧਰ ਪਿਆ ਆਪਣਾ ਭਾਂਡਿਆਂ ਦਾ ਬਾਜ਼ਾਰ ਚੱਕਣ ਵਾਲਾ ਹਜੇ। ਇਹ ਹੁਣ ਮੈਂ ਮਾਂਜਦੀ ਆ, ਭਾਂਡੇ ਮਾਂਜ ਕੇ ਮੈਂ ਲੱਗੂੰਗੀ ਰੋਟੀ ਬਣਾਉਣ। ਤੇ ਭਾਂਡੇ ਪਏ ਆ ਹਜੇ ਸੁਬਾਹ ਦੇ ਮਾਂਜੇ ਨਹੀਂ, ਮਿੰਟ 5 ਲਾਉਣੇ ਆ ਬਸ। ਜਿੰਨਾ ਚਿਰ ਬੈਠੇ ਆ ਬੈਠੇ ਆ, ਜਦੋਂ ਕੰਮ ਲੱਗ ਗਏ ਉਦੋਂ ਨਹੀਂ ਕੋਈ ਟੈਨਸ਼ਨ, ਉਦੋਂ ਤਾਂ ਮਿੰਟੋ ਮਿੰਟ ਹੀ। ਤੇ ਇੱਧਰ ਆਪਣਾ ਬਾਥਰੂਮ ਲੈਟਰਿੰਗ ਓਕੇ ਕਰਤਾ, ਧੋ ਕੇ ਸਵਾਰ ਕੇ ਵਧੀਆ। ਤੇ ਪ੍ਰਭਜੋਤ ਦੇ ਪਏ ਬੂਟ ਧੋਣ ਵਾਲੇ, ਧੋ ਦਿਆਂਗੇ। ਤੇ ਗੁਆਂਢੀਆਂ ਦੇ ਅੱਜ ਹੋਈ ਜਾਂਦਾ ਬੋਰ ਤੇ ਬਹੁਤ ਖੜਕਾ ਹੋ ਰਿਹਾ ਵਾ। ਆਵੇ ਡੌਗ ਬੰਨ੍ਹਿਆ ਉਹਨਾਂ ਦਾ ਗਲੀ 'ਚ। ਤੇ ਇੱਧਰ ਪਾਣੀ ਆਈ ਜਾਂਦਾ ਬਹੁਤ ਜ਼ਿਆਦਾ ਪਾਈਪਾਂ ਨਾਲ, ਕਿਉਂਕਿ ਫੇਰ ਪਾਣੀ ਚਕਾਇਆ ਉਹਨਾਂ ਨੇ। ਤੇ ਬਾਕੀ ਸਪੋਰਟ ਕਰਦੇ ਰਹੋ। ਹੁਣ ਆਪਾਂ ਤੁਹਾਨੂੰ ਮਿਲਦੇ ਆਂ ਸਬਜ਼ੀ ਰੋਟੀ ਬਣਾ ਕੇ, ਜਦੋਂ ਪ੍ਰਭਜੋਤ ਆ ਗਿਆ ਖਾਣ ਲੱਗੇ ਵੀਡੀਓ ਹੋਰ ਬਣਾਵਾਂਗੇ ਤੇ ਉਹਨੂੰ ਵੀ ਇਹਦੇ ਵਿੱਚ ਹੀ ਆਪਾਂ ਲਾ ਦਾਂਗੇ। ਤੇ ਸਪੋਰਟ ਕਰਦੇ ਰਹੋ, ਮਿਹਨਤ ਬਹੁਤ ਕਰਨੀ ਪੈਂਦੀ ਆ, ਬਲੌਗ ਬਣਨਾ ਕੋਈ ਸੌਖਾ ਜਿਹਾ ਨਹੀਂ ਹੁੰਦਾਗਾ, ਬਹੁਤ ਔਖਾ ਹੈ। ਤੇ ਸਪੋਰਟ ਕਰਦਿਆ ਕਰੋ। ਹੁਣ ਮੈਂ ਲੱਗੀ ਭਾਂਡੇ ਮਾਂਜਣ, ਭਾਂਡੇ ਮਾਂਜ ਕੇ ਸਬਜ਼ੀ ਕੱਟੂੰਗੀ, ਸਬਜ਼ੀ ਕੱਟ ਕੇ ਤੜਕਾ ਲਾ ਕੇ ਤੇ ਰੋਟੀ ਲਾਉਂਗੀ। ਪ੍ਰਭਜੋਤ ਨੇ ਉਦੋਂ ਨੂੰ ਆ ਜਾਣਾ ਖਾਣ। ਇੱਧਰ ਆਪਣਾ ਸਮਾਨ ਸਾਰਾ ਲਿਆਂਦਾ ਪਿਆ। ਚਲੋ ਠੀਕ ਆ ਜੀ। ਹਾਂਜੀ, ਹੁਣ ਆਪਾਂ ਲੱਗੇ ਆ ਸਬਜ਼ੀ ਨੂੰ ਤੜਕਾ ਲਾਉਣ ਤੇ ਪਹਿਲਾਂ ਪੀ ਲਈਏ ਪਾਣੀ, ਪਾਣੀ ਦੀ ਲੱਗੀ ਆ ਤੇਹ। ਤੇ ਬਹੁਤ ਟਾਈਮ ਹੋ ਗਿਆ ਭੱਜੇ ਫਿਰਦਿਆਂ ਨੂੰ, ਨਾ ਪਾਣੀ ਪੀਤਾ ਤੇ ਨਾ ਟਾਈਮ ਲੱਗਿਆ, ਤੇ ਐਂ ਬਸ ਭੱਜੀ ਫਿਰਦੀ ਆ ਮੈਂ ਤਾਂ ਕੰਮਾਂ ਕਾਰਾਂ ਦੇ ਵਿੱਚ ਹੀ। ਤੇ ਹੁਣ ਲੱਗੀ ਆ ਪਾਣੀ ਪੀਣ, ਠੀਕ ਆ। ਤੇ ਪਾਣੀ ਪੀ ਕੇ ਆਪਾਂ ਲਾਉਨੇ ਆ ਤੜਕਾ। ਤੇ ਉਧਰ ਆਪਣੇ ਭਾਂਡੇ ਮਾਂਜੇ ਪਏ ਆ, ਕੱਪੜੇ ਧੋਤੇ ਪਏ ਆ, ਤੇ ਦੋਨੇ ਤਾਰਾਂ ਭਰਤੀਆਂ। ਤੇ ਭਾਂਡੇ ਮਾਂਜ ਕੇ ਧੁੱਪੇ ਰੱਖ ਦਿਆ ਕਰੋ 2-4 ਮਿੰਟ। ਤੇ ਇੱਧਰ ਆਪਣੀ ਪਈ ਆ ਸਬਜ਼ੀ ਰੈਡੀ ਕੀਤੀ, ਤੇ ਸਬਜ਼ੀ ਨੂੰ ਲਾਉਣ ਲੱਗੇ ਆਪਾਂ ਤੜਕਾ। ਉਧਰ ਆਪਣਾ ਪਿਆ ਕੂੰਡਾ ਮਤੈਰਾ, ਮਿਰਚਾਂ ਆਪਾਂ ਕੁੱਟ ਕੇ ਰਗੜ ਕੇ ਪਾਵਾਂਗੇ ਮਤਲਬ ਕਿ, ਤੇ ਉਵੇਂ ਆਪਾਂ ਪਾਉਂਦੇ ਨਹੀਂ ਕਿਉਂਕਿ ਚੰਗੀਆਂ ਨਹੀਂ ਲੱਗਦੀਆਂ। ਤੇ ਸਬਜ਼ੀ ਆਪਣੀ ਰੈਡੀ ਕੀਤੀ ਪਈ ਆ, ਹੁਣ ਆਪਾਂ ਲਾ ਲੱਗੇ ਤੜਕਾ ਜੀ। ਪ੍ਰਭਜੋਤ ਆਉਣ ਵਾਲਾ ਵਾ, ਮੁੜ ਕੇ ਉਹਨੇ ਰੋਟੀ ਖਾਣ ਆ ਜਾਣਾ, ਉਹਨੇ ਕਹਿਣਾ ਮੰਮੀ ਹਜੇ ਸਬਜ਼ੀ ਬਣਾਈ ਨਹੀਂ ਗੀ। ਤੇ ਪਾਣੀ ਪੀ ਕੇ ਤੇ ਤੜਕਾ ਲਾ ਕੇ ਤੇ ਆਪਾਂ ਗੁੰਨ੍ਹਦੇ ਆਟਾ। ਤੇ ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਸਪੋਰਟ ਜ਼ਰੂਰ ਕਰਿਆ ਕਰੋ, ਠੀਕ ਆ। ਤੇ ਬਾਕੀ ਧੰਨਵਾਦ ਸਾਰਿਆਂ ਦਾ। ਲਓ ਬਈ, ਸਬਜ਼ੀ ਆਪਣੀ ਬਣ ਗਈ ਆ ਤੇ ਹੁਣ ਲੱਗੇ ਆਪਾਂ ਫੁਲਕੇ ਬਣਾਉਣ। ਲਿਆਂਦਾ ਆਪਾਂ ਪੋਣਾ, ਪੋਣਾ ਦਿੰਨੇ ਆਪਾਂ ਆਟੇ ਤੇ, ਆਟਾ ਲਿਆ ਢੱਕ। ਤੇ ਹੁਣ ਆਪਾਂ ਲੱਗੇ ਆ ਫੁਲਕੇ ਬਣਾਉਣ ਤੇ ਸਬਜ਼ੀ ਆਪਣੀ ਬਣ ਗਈ ਆ। ਤੇ ਅੱਜ ਦਾ ਵਲੋਗ ਇੰਨਾ ਹੀ ਸੀਗਾ। ਪ੍ਰਭਜੋਤ ਆ ਗਿਆ ਤਾਂ ਉਹਨੇ ਛੇਤੀ ਕਰਨੀ ਆ, ਉਹਨੇ ਕਹਿਣਾ ਛੇਤੀ ਮੰਮੀ ਰੋਟੀ ਪਾ ਦੇ, ਮੈਂ ਰੋਟੀ ਖਾ ਕੇ ਜਾਣਾ ਵਾ, ਜਲਦੀ ਕਰ, ਮੈਨੂੰ ਉਡੀਕੀ ਜਾਂਦੇ ਆ। ਉਹਨਾਂ ਦੇ ਵਿਆਹ ਜਿਨ੍ਹਾਂ ਦੇ ਕੰਮ ਤੇ ਲੱਗਾ, ਉੱਥੇ ਲੱਗਾ ਮਿਸਤਰੀ, ਠੀਕ ਆ। ਤੇ ਇੱਧਰ ਆਪਣਾ ਸਾਰਾ ਦਾਲ ਸਬਜ਼ੀ ਸਾਰਾ ਬਣ ਗਿਆ, ਵੇਖੋ ਇੱਧਰ, ਠੀਕ ਆ, ਬਣੀ ਪਈ ਆ ਸਬਜ਼ੀ। ਇੱਧਰ ਪੋਣੇ ਨਾਲ ਢੱਕੀ ਪਈ, ਮੈਂ ਕਿਹਾ ਭਾਫ ਜਿਹੀ ਨਾ ਵਧੀਆ ਬਣ ਜੂਗੀ, ਕਈ ਵਾਰੀ ਕੱਚੇ ਰਹਿ ਜਾਂਦੇ ਆਲੂ ਉਲੂ। ਤੇ ਇੱਧਰ ਆਪਣਾ ਗੁੰਨਿਆ ਪਿਆ ਆਟਾ ਤੇ ਇੱਧਰ ਆਪਣਾ ਤਵਾ ਹੋਈ ਜਾਂਦਾ ਗਰਮ, ਠੀਕ ਆ। ਤੇ ਠੀਕ ਆ ਜੀ, ਅੱਜ ਦਾ ਬਲੌਗ ਇੰਨਾ ਹੀ ਸੀਗਾ। ਬਾਏ ਸਾਰਿਆਂ ਨੂੰ।